ਜੈ ਭੀਮ ਸਾਥੀਓ, ਪੰਜਾਬ ਦੇ ਇੱਕ ਹਜ਼ਾਰ ਨੌਂ ਸੌ ਉੱਨੀ ਦੇ ਜਲਿਆਂਵਾਲੇ ਕਾਂਡ ਦੇ ਨਾਲੋਂ ਵੱਡਾ ਕਾਂਡ ਰਾਜਸਥਾਨ ਦੇ ਮਾਨਗੜ੍ਹ ਵਿੱਚ ਇੱਕ ਹਜ਼ਾਰ ਨੌਂ ਸੌ ਤੇਰਾਂ ਵਿੱਚ ਵਾਪਰਿਆ ਸੀ। ਇਸ ਨੂੰ ਆਦਿਵਾਸੀਆਂ ਦੇ ਅੰਦੋਲਨ ਹੋਣ ਕਾਰਨ ਜਲਿਆਂਵਾਲੇ ਬਾਗ ਦੇ ਕਾਂਡ ਦੇ ਵਾਂਗ ਪ੍ਰਚਾਰਿਤ ਨਹੀਂ ਕੀਤਾ ਗਿਆ। ਆਦਿਵਾਸੀ ਸਮਾਜ ਦੇ ਕੁਰਬਾਨ ਹੋਣ ਵਾਲੇ ਲੋਕਾਂ ਨਾਲ ਹਮੇਸ਼ਾ ਪੱਖਪਾਤ ਕੀਤਾ ਜਾਂਦਾ ਰਿਹਾ ਹੈ। EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਇੱਕ ਹੋਰ ਜਾਣਕਾਰੀ ਸਾਂਝੀ ਕਰ ਰਿਹਾ ਹਾਂ। ਹਜ਼ਾਰਾਂ ਸਾਲਾਂ ਤੋਂ ਭਾਰਤ ਦੇ ਮੂਲ ਨਿਵਾਸੀ ਆਦਿਵਾਸੀ ਲੋਕਾਂ ਦੇ ਇਤਿਹਾਸ ਨੂੰ ਖਤਮ ਕੀਤਾ ਗਿਆ ਹੈ ਅਤੇ ਸਿਲਸਿਲਾ ਅੱਜ ਵੀ ਜਾਰੀ ਹੈ। ਜਾਣੇ ਅਣਜਾਣੇ ਵਿੱਚ ਭਾਰਤ ਦੇ ਸਕੂਲਾਂ ਦੇ ਪਾਠਕ੍ਰਮਾਂ ਵਿੱਚ ਦੋ ਜੋ ਚਾਰ ਪ੍ਰਤੀਸ਼ਤ ਆਦਿਵਾਸੀ ਸ਼ਹੀਦਾਂ ਯੋਧਿਆਂ ਨੂੰ ਸ਼ਾਮਲ ਕੀਤਾ ਗਿਆ ਹੈ, ਪਰ ਮੌਜੂਦਾ ਸਰਕਾਰਾਂ ਦੀ ਕੋਸ਼ਿਸ਼ ਹੈ ਉਹਨਾਂ ਨੂੰ ਵੀ ਪਾਠ ਪੁਸਤਕਾਂ ਵਿੱਚੋਂ ਹਟਾ ਦਿੱਤਾ ਜਾਵੇ। ਪਰ ਸਰਕਾਰਾਂ ਅਤੇ ਰਾਜਨੀਤਿਕ ਪਾਰਟੀਆਂ ਲਈ ਵੋਟ ਬੈਂਕ ਦੀ ਰਾਜਨੀਤੀ ਕਾਰਨ ਐਸਸੀ ਐਸਟੀ ਸਮਾਜ ਦੇ ਯੋਧਿਆਂ 'ਚ ਸ਼ਹੀਦਾਂ ਦਾ ਇੱਕ ਸੌ ਪ੍ਰਤੀਸ਼ਤ ਖਤਮ ਕਰਨਾ ਉਹਨਾਂ ਦੀ ਰਾਹ ਵਿੱਚ ਰੋੜਾ ਬਣ ਜਾਂਦਾ ਹੈ। ਸਕੂਲੀ ਪਾਠਕ੍ਰਮ ਵਿੱਚੋਂ ਆਦਿਵਾਸੀ ਇਤਿਹਾਸ ਨਾਲ ਸੰਬੰਧਿਤ ਸਮੱਗਰੀ ਨੂੰ ਹਟਾਏ ਜਾਣ ਤੇ ਕੇਂਦਰਿਤ ਇੱਕ ਵੱਡੇ ਵਿਵਾਦ ਨੂੰ ਪੇਸ਼ ਕਰਦੇ ਹਨ, ਜਿਸ ਨੂੰ ਭਾਜਪਾ ਸਰਕਾਰ ਦੁਆਰਾ ਕੀਤਾ ਗਿਆ ਮੰਨਿਆ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਇਹ ਵਿਵਾਦ ਮਾਨਗੜ੍ਹ ਧਾਮ ਦੇ ਪਾਠ, ਜਿੱਥੇ ਦੋ ਹਜ਼ਾਰ ਪੰਜ ਸੌ ਤੋਂ ਵੱਧ ਆਦਿਵਾਸੀ ਸ਼ਹੀਦ ਹੋਏ ਸਨ, ਅਤੇ ਵੀਰ ਕਾਲੀ ਬਾਈ ਦੀ ਪ੍ਰੇਰਨਾਦਾਇਕ ਕਹਾਣੀ ਨੂੰ ਹਟਾਉਣ ਨਾਲ ਜੁੜਿਆ ਹੋਇਆ ਹੈ। ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਅਤੇ ਵਿਰੋਧੀ ਧਿਰ ਦੇ ਨੇਤਾ ਟੀਕਾਰਾਮ ਜੂਲੀ ਸਮੇਤ ਕਾਂਗਰਸ ਦੇ ਨੇਤਾਵਾਂ ਨੇ ਇਸ ਕਾਰਵਾਈ ਨੂੰ ਆਦਿਵਾਸੀਆਂ ਦੇ ਬਲੀਦਾਨ, ਵੀਰਤਾ ਅਤੇ ਵਿਰਾਸਤ ਨੂੰ ਜਨਤਕ ਯਾਦਦਾਸ਼ਤ ਵਿੱਚੋਂ ਮਿਟਾਉਣ ਦੀ ਇੱਕ ਸੁਨਿਯੋਜਿਤ ਕੋਸ਼ਿਸ਼ ਕਰਾਰ ਦਿੱਤਾ ਹੈ। ਆਦਿਵਾਸੀ ਭਾਈਚਾਰੇ ਨੇ ਇਸ ਫੈਸਲੇ ਦਾ ਵਿਰੋਧ ਪ੍ਰਦਰਸ਼ਨਾਂ ਅਤੇ ਸਿੱਖਿਆ ਮੰਤਰੀ ਦੇ ਪੁਤਲੇ ਫੂਕਣ ਰਾਹੀਂ ਕੀਤਾ ਹੈ ਅਤੇ ਮੰਗ ਕੀਤੀ ਹੈ ਕਿ ਇਨ੍ਹਾਂ ਪਾਠਾਂ ਨੂੰ ਤੁਰੰਤ ਪਾਠਕ੍ਰਮ ਵਿੱਚ ਬਹਾਲ ਕੀਤਾ ਜਾਵੇ। ਇਨ੍ਹਾਂ ਸਰੋਤਾਂ ਵਿੱਚ ਇੱਕ ਹਜ਼ਾਰ ਨੌਂ ਸੌ ਤੇਰਾਂ ਦੇ ਮਾਨਗੜ੍ਹ ਕਤਲੇਆਮ ਅਤੇ ਗੋਵਿੰਦ ਗੁਰੂ ਬੰਜਾਰਾ ਦੀ ਅਗਵਾਈ ਹੇਠਲੇ ਭਗਤ ਅੰਦੋਲਨ ਦਾ ਵੀ ਇਤਿਹਾਸਕ ਪਿਛੋਕੜ ਸ਼ਾਮਲ ਹੈ, ਜੋ ਮੁੱਦੇ ਦੀ ਗੰਭੀਰਤਾ ਨੂੰ ਦਰਸਾਉਂਦਾ ਹੈ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਅਜਿਹੇ ਮੁੱਦੇ ਤੇ ਗੱਲ ਕਰਾਂਗੇ ਜਿਸ ਨੇ ਨਾ ਹਾਲ ਹੀ ਵਿੱਚ ਰਾਜਸਥਾਨ 'ਚ ਕਾਫੀ ਅ, ਕਹਿ ਲਓ ਵੀ ਹਲਚਲ ਮਚਾਈ ਹੋਈ ਹੈ। ਇਹ ਮੁੱਦਾ ਹੈ ਸਕੂਲੀ ਕਿਤਾਬਾਂ ਵਿੱਚੋਂ ਆਦਿਵਾਸੀ ਇਤਿਹਾਸ ਦੇ ਕੁਝ ਖਾਸ ਬਹੁਤ ਅਹਿਮ ਪਾਠ ਹਟਾਉਣ ਦਾ। ਇਸ ਤੇ ਕਾਫੀ ਵਿਵਾਦ ਚੱਲ ਰਿਹਾ ਹੈ। ਸਾਡੇ ਕੋਲ ਕੁਝ ਲੇਖ ਨੇ, ਕੁਝ ਜਾਣਕਾਰੀ ਹੈ ਜਿਹੜੀ ਇਸ ਪੂਰੇ ਮਾਮਲੇ ਤੇ ਇਹਦੇ ਪਿੱਛੇ ਦਾ ਇਤਿਹਾਸ ਕੀ ਹੈ ਤੇ ਹੁਣ ਕੀ ਕੀ ਕਿਹਾ ਜਾ ਰਿਹਾ ਹੈ ਉਸ ਤੇ ਚਾਨਣਾ ਪਾਉਂਦੀ ਹੈ। ਸੋ ਆਪਣਾ ਮਕਸਦ ਹੈ ਅੱਜ ਇਹ ਸਮਝਣਾ ਕਿ ਇਹ ਵਿਵਾਦ ਹੈ ਕੀ, ਕਿਹੜੀਆਂ ਕਹਾਣੀਆਂ ਜੁੜੀਆਂ ਨੇ ਇਹਦੇ ਨਾਲ ਤੇ ਵੱਖ-ਵੱਖ ਲੋਕ ਵੱਖ-ਵੱਖ ਤਰ੍ਹਾਂ ਕੀ ਸੋਚ ਰਹੀਆਂ ਨੇ। ਆਓ ਫਿਰ ਸ਼ੁਰੂ ਕਰੀਏ ਗੱਲਬਾਤ। ਸਭ ਤੋਂ ਤਾਜ਼ਾ ਘਟਨਾ ਜਿਹੜੀ ਹੁਣੇ ਹੋਈ ਹੈ ਉਹ ਹੈ ਚੌਥੀ ਜਮਾਤ ਦੀ ਅੰਗਰੇਜ਼ੀ ਦੀ ਕਿਤਾਬ ਸੀ, ਉਹਦੇ ਵਿੱਚੋਂ ਮਾਨਗੜ੍ਹ ਧਾਮ ਬਾਰੇ ਇੱਕ ਪਾਠ ਸੀ, ਉਹ ਹਟਾ ਦਿੱਤਾ ਗਿਆ ਹੈ।
ਮਾਨਗੜ੍ਹ ਧਾਮ ਇਹ ਕੁਝ ਛੋਟੀ-ਮੋਟੀ ਜਗ੍ਹਾ ਤਾਂ ਹੈ ਨਹੀਂ, ਠੀਕ ਹੈ ਨਾ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮਾਨਗੜ੍ਹ ਧਾਮ ਦਾ ਤਾਂ ਆਦਿਵਾਸੀ ਇਤਿਹਾਸ ਵਿੱਚ ਇੱਕ ਬਹੁਤ ਹੀ ਖਾਸ, ਬਲਕਿ ਕਹਿ ਲਓ ਦਰਦਨਾਕ ਸਥਾਨ ਹੈ। ਇਸ ਨੂੰ ਇਹ ਵੀ ਕਹਿੰਦੇ ਨੇ ਰਾਜਸਥਾਨ ਦਾ ਜਲਿਆਂਵਾਲਾ ਬਾਗ, ਤੇ ਕਈ ਇਤਿਹਾਸਕਾਰ ਤਾਂ ਇੱਥੋਂ ਤੱਕ ਮੰਨਦੇ ਨੇ ਕਿ ਸਤਾਰਾਂ ਨਵੰਬਰ ਉੱਨੀ ਸੌ ਤੇਰਾਂ ਨੂੰ ਇੱਥੇ ਜੋ ਕਤਲੇਆਮ ਹੋਇਆ ਸੀ ਨਾ, ਉਹਦੇ ਵਿੱਚ ਸ਼ਹੀਦ ਹੋਏ ਆਦਿਵਾਸੀਆਂ ਦੀ ਗਿਣਤੀ ਸ਼ਾਇਦ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਸਾਕੇ ਤੋਂ ਵੀ ਜ਼ਿਆਦਾ ਹੋਵੇ। ਉਸ ਦਿਨ ਸੰਤ ਗੋਬਿੰਦ ਗੁਰੂ ਬੰਜਾਰਾ ਸਨ, ਉਹਨਾਂ ਦੀ ਅਗਵਾਈ 'ਚ ਹਜ਼ਾਰਾਂ ਹਜ਼ਾਰਾਂ ਭੀਲ ਤੇ ਹੋਰ ਆਦਿਵਾਸੀ ਲੋਕ ਸ਼ਾਂਤੀ ਨਾਲ ਇਕੱਠੇ ਹੋਏ ਸੀ ਤੇ ਅੰਗਰੇਜ਼ੀ ਫੌਜ ਨੇ ਉਹਨਾਂ ਤੇ ਮਸ਼ੀਨ ਗੰਨਾਂ ਨਾਲ, ਇੱਥੋਂ ਤੱਕ ਕਿ ਤੋਪਾਂ ਨਾਲ ਹਮਲਾ ਕਰ ਦਿੱਤਾ ਸੀ।
ਹਜ਼ਾਰਾਂ ਲੋਕਾਂ ਤੇ? ਇਹ ਤਾਂ ਬਹੁਤ ਹੀ ਭਿਆਨਕ ਗੱਲ ਹੈ। ਮਤਲਬ ਜੇ ਸੂਤਰ ਕਹਿੰਦੇ ਨੇ ਕਿ ਪੰਦਰਾਂ ਸੌ ਤੋਂ ਪੱਚੀ ਸੌ ਤੱਕ ਲੋਕ ਸ਼ਹੀਦ ਹੋਏ, ਤਾਂ ਇਹ ਸੋਚ ਕੇ ਵੀ ਹੈਰਾਨੀ ਹੁੰਦੀ ਹੈ ਕਿ ਇਸ ਘਟਨਾ ਨੂੰ ਸਾਡੇ ਦੇਸ਼ ਦੇ ਇਤਿਹਾਸ 'ਚ ਉਹ ਜਗ੍ਹਾ ਕਿਉਂ ਨਹੀਂ ਮਿਲੀ। ਤੇ ਹੁਣ ਹੁਣ ਉਹ ਪਾਠ ਵੀ ਹਟਾ ਦੇਣਾ, ਇਹ ਤਾਂ ਜਿਵੇਂ ਉਸ ਅਣਗਹਿਲੀ ਨੂੰ ਹੋਰ ਪੱਕਾ ਕਰਨਾ ਹੋ ਗਿਆ। ਫਿਰ ਤਾਂ ਲਾਜ਼ਮੀ ਹੈ ਕਿ ਆਦਿਵਾਸੀ ਭਾਈਚਾਰੇ 'ਚ ਬਹੁਤ ਗੁੱਸਾ ਹੋਵੇਗਾ ਇਸ ਗੱਲ ਦਾ।
ਹਾਂਜੀ, ਰੋਸ ਤਾਂ ਬਹੁਤ ਜ਼ਿਆਦਾ ਹੈ। ਕਾਂਗਰਸ ਪਾਰਟੀ ਹੈ ਤੇ ਇੱਕ ਹੋਰ ਪਾਰਟੀ ਹੈ ਭਾਰਤ ਆਦਿਵਾਸੀ ਪਾਰਟੀ, ਜਿਸ ਨੂੰ ਬੈਪ ਕਹਿੰਦੇ ਨੇ। ਇਹੋ ਜਿਹੀਆਂ ਸਿਆਸੀ ਧਿਰਾਂ ਮੌਜੂਦਾ ਭਾਜਪਾ ਸਰਕਾਰ ਨੂੰ ਸਿੱਧਾ ਨਿਸ਼ਾਨਾ ਬਣਾ ਰਹੀਆਂ ਨੇ ਇਸ ਮੁੱਦੇ ਤੇ। ਪਰ ਇੱਥੇ ਨਾ ਇੱਕ ਗੱਲ ਸਮਝਣੀ ਜ਼ਰੂਰੀ ਹੈ। ਇਹ ਜਿਹੜੀ ਮਾਨਗੜ੍ਹ ਦੀ ਘਟਨਾ ਹੈ, ਇਹ ਕੋਈ ਅਚਾਨਕ ਜਾਂ ਐਵੇਂ ਹੀ ਨਹੀਂ ਵਾਪਰ ਗਈ ਸੀ। ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਇਹ ਸੰਤ ਗੋਬਿੰਦ ਗੁਰੂ ਬੰਜਾਰਾ ਨੇ ਇੱਕ ਅੰਦੋਲਨ ਚਲਾਇਆ ਸੀ, ਭਗਤ ਅੰਦੋਲਨ, ਉਹਦੇ ਨਾਲ ਜੁੜੀ ਹੋਈ ਹੈ।
ਭਗਤ ਅੰਦੋਲਨ, ਅੱਛਾ, ਇਹ ਕੀ ਸੀ? ਮਤਲਬ ਸਿਰਫ ਧਾਰਮਿਕ ਜਿਹੀ ਲਹਿਰ ਸੀ ਜਾਂ ਕੁਝ ਹੋਰ ਵੀ ਸੀ ਇਹਦੇ 'ਚ?
ਹਾਂ, ਇਹ ਸਵਾਲ ਬਹੁਤ ਵਧੀਆ ਹੈ। ਦੇਖੋ, ਭਗਤ ਅੰਦੋਲਨ ਜਿਹੜਾ ਲਗਭਗ ਅਠਾਰਾਂ ਸੌ ਨੱਬੇ ਦੇ ਆਸ-ਪਾਸ ਸ਼ੁਰੂ ਹੋਇਆ ਸੀ, ਉਹ ਅਧਿਆਤਮਿਕ ਤਾਂ ਸੀ, ਬਿਲਕੁਲ ਸੀ, ਪਰ ਉਹ ਸਿਰਫ ਉੱਥੋਂ ਤੱਕ ਹੀ ਸੀਮਿਤ ਨਹੀਂ ਸੀ। ਉਹ ਇਸ ਤੋਂ ਕਿਤੇ ਵੱਧ ਸੀ। ਇਹਦਾ ਮੁੱਖ ਮਕਸਦ ਸੀ ਆਦਿਵਾਸੀ ਸਮਾਜ ਦੇ ਅੰਦਰ ਸੁਧਾਰ ਲਿਆਉਣਾ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਉਸ ਵੇਲੇ ਭਿਆਨਕ ਸ਼ੋਸ਼ਣ ਹੁੰਦਾ ਸੀ, ਉਹਦੇ ਖਿਲਾਫ ਜਗਾਉਣਾ। ਗੋਬਿੰਦ ਗੁਰੂ ਜੀ ਨੇ ਆਦਿਵਾਸੀਆਂ ਨੂੰ ਸਮਝਾਇਆ ਕਿ ਜਿਵੇਂ ਸ਼ਰਾਬ ਹੈ, ਮਾਂਸ ਹੈ, ਚੋਰੀ ਹੈ, ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਉਹਨਾਂ ਨੇ ਕਿਹਾ ਮਿਹਨਤ ਕਰੋ, ਸਾਦਾ ਜੀਵਨ ਜੀਓ, ਰੋਜ਼ ਨਹਾਓ, ਮਤਲਬ ਸਫਾਈ ਰੱਖੋ, ਧਾਰਮਿਕ ਕੰਮ ਕਰੋ, ਯੱਗ ਕੀਰਤਨ ਵਗੈਰਾ, ਤੇ ਬੱਚਿਆਂ ਨੂੰ ਪੜ੍ਹਾਓ। ਸਿੱਖਿਆ ਤੇ ਬਹੁਤ ਜ਼ੋਰ ਸੀ।
ਯਾਨੀ ਕਿ ਆਪਣਾ ਸੁਧਾਰ ਆਪ ਕਰੋ ਤੇ ਪੜ੍ਹਾਈ ਲਿਖਾਈ ਤੇ ਜ਼ੋਰ। ਪਰ ਤੁਸੀਂ ਸ਼ੋਸ਼ਣ ਦੀ ਗੱਲ ਵੀ ਕੀਤੀ ਸੀ, ਉਹ ਕਿਵੇਂ?
ਹਾਂ, ਉਹ ਬਹੁਤ ਜ਼ਰੂਰੀ ਨੁਕਤਾ ਹੈ। ਅੰਦੋਲਨ ਨੇ ਇਹ ਵੀ ਕਿਹਾ ਕਿ ਜਿਹੜੇ ਤੁਹਾਡੇ ਆਪਸੀ ਝਗੜੇ ਨੇ, ਉਹ ਪੰਚਾਇਤਾਂ ਬਣਾ ਕੇ ਆਪੇ ਨਿਪਟਾਓ। ਤੇ ਇਸ ਤੋਂ ਵੀ ਵੱਡੀ ਗੱਲ, ਉਹਨਾਂ ਨੇ ਹਿੰਮਤ ਦਿੱਤੀ ਕਿ ਅਨਿਆਏ ਨਹੀਂ ਸਹਿਣਾ। ਜਿਹੜੇ ਉੱਥੋਂ ਦੇ ਜਾਗੀਰਦਾਰ ਨੇ, ਰਿਆਸਤਾਂ ਨੇ, ਉਹਨਾਂ ਨੂੰ ਫਾਲਤੂ ਦਾ ਲਗਾਨ ਯਾਨੀ ਟੈਕਸ ਨਹੀਂ ਦੇਣਾ ਤੇ ਬੇਗਾਰ ਬਿਲਕੁਲ ਨਹੀਂ ਕਰਨੀ। ਬੇਗਾਰ ਦਾ ਮਤਲਬ ਹੁੰਦਾ ਸੀ ਬਿਨਾਂ ਪੈਸੇ ਦਿੱਤੇ ਜ਼ਬਰਦਸਤੀ ਕੰਮ ਕਰਵਾਉਣਾ।
ਇਹ ਉਸ ਵੇਲੇ ਸ਼ੋਸ਼ਣ ਦਾ ਬਹੁਤ ਵੱਡਾ ਤਰੀਕਾ ਸੀ। ਨਾਲ ਦੀ ਨਾਲ ਗੋਬਿੰਦ ਗੁਰੂ ਨੇ ਸਵਦੇਸ਼ੀ ਦੀ ਗੱਲ ਵੀ ਕੀਤੀ ਕਿ ਆਪਣੇ ਦੇਸ਼ ਦੀਆਂ ਚੀਜ਼ਾਂ ਵਰਤੋ। ਇਸ ਸਾਰੇ ਕੰਮ ਨੂੰ ਨਾ ਇੱਕ ਤਰੀਕੇ ਨਾਲ ਚਲਾਉਣ ਲਈ ਉਹਨਾਂ ਨੇ ਅਠਾਰਾਂ ਸੌ ਤਿਰਾਸੀ ਵਿੱਚ ਸੰਤ ਸਭਾ ਬਣਾਈ ਸੀ ਤੇ ਇਸ ਸਭਾ ਦਾ ਸਾਲਾਨਾ ਇਕੱਠ ਹੁੰਦਾ ਸੀ ਹਰ ਸਾਲ ਮੱਘਰ ਮਹੀਨੇ ਦੀ ਪੂਰਨਮਾਸ਼ੀ ਨੂੰ ਮਾਨਗੜ੍ਹ ਦੀ ਪਹਾੜੀ ਤੇ। ਉੱਨੀ ਸੌ ਤੇਰਾਂ ਵਾਲਾ ਇਕੱਠ ਵੀ ਉਸੇ ਤਰ੍ਹਾਂ ਦਾ ਹੀ ਸੀ।
ਤਾਂ ਫਿਰ ਉੱਨੀ ਸੌ ਤੇਰਾਂ 'ਚ ਅਜਿਹਾ ਕੀ ਹੋ ਗਿਆ ਕਿ ਗੱਲ ਗੋਲੀ ਚੱਲਣ ਤੱਕ ਪਹੁੰਚ ਗਈ? ਕੀ ਆਦਿਵਾਸੀਆਂ ਵੱਲੋਂ ਕੋਈ ਹਿੰਸਾ ਹੋਈ ਸੀ?
ਸਤਾਰਾਂ ਨਵੰਬਰ ਉੱਨੀ ਸੌ ਤੇਰਾਂ ਦੀ ਘਟਨਾ ਤੋਂ ਐਨ ਪਹਿਲਾਂ ਗੋਬਿੰਦ ਗੁਰੂ ਨੇ ਸਰਕਾਰ ਨੂੰ, ਮਤਲਬ ਅੰਗਰੇਜ਼ਾਂ ਨੂੰ ਤੇ ਉੱਥੋਂ ਦੀਆਂ ਰਿਆਸਤਾਂ ਨੂੰ ਇੱਕ ਚਿੱਠੀ ਲਿਖੀ। ਉਹਦੇ 'ਚ ਕੁਝ ਮੰਗਾਂ ਰੱਖੀਆਂ ਸੀ। ਮੁੱਖ ਤੌਰ ਤੇ ਇਹੀ ਕਿ ਅਕਾਲ ਪਿਆ ਹੈ, ਲੋਕ ਬਹੁਤ ਔਖੇ ਨੇ, ਉਹਨਾਂ ਤੋਂ ਖੇਤੀ ਤੇ ਜਿਹੜਾ ਭਾਰੀ ਟੈਕਸ ਲੈ ਰਹੇ ਹੋ ਉਹ ਘਟਾਓ, ਉਹਨਾਂ ਨੂੰ ਆਪਣੇ ਧਰਮ ਦੇ ਹਿਸਾਬ ਨਾਲ ਰਹਿਣ ਦਿਓ ਤੇ ਬਿਗਾਰ ਦੇ ਨਾਂ ਤੇ ਤੰਗ ਨਾ ਕਰੋ। ਪਰ ਜਿਹੜਾ ਪ੍ਰਸ਼ਾਸਨ ਸੀ, ਉਹਨਾਂ ਨੇ ਇਹਨਾਂ ਮੰਗਾਂ ਨੂੰ ਬਗਾਵਤ ਸਮਝ ਲਿਆ। ਉਹਨਾਂ ਨੇ ਪੂਰੀ ਪਹਾੜੀ ਨੂੰ ਘੇਰਾ ਪਾ ਲਿਆ, ਚਾਰੇ ਪਾਸੇ ਮਸ਼ੀਨ ਗੰਨਾਂ ਲਾ ਦਿੱਤੀਆਂ, ਤੋਪਾਂ ਲਾ ਦਿੱਤੀਆਂ ਤੇ ਜਦੋਂ ਹਜ਼ਾਰਾਂ ਲੋਕ, ਮਰਦ, ਔਰਤਾਂ, ਬੱਚੇ ਸਭ ਉੱਥੇ ਇਕੱਠੇ ਸੀ ਤਾਂ ਕਰਨਲ ਸ਼ਟਨ, ਇੱਕ ਅੰਗਰੇਜ਼ ਅਫਸਰ ਸੀ, ਉਹਦੇ ਹੁਕਮ ਤੇ ਬਿਨਾਂ ਚੇਤਾਵਨੀ ਗੋਲੀਆਂ ਚਲਾ ਦਿੱਤੀਆਂ।
ਹਾਏ ਰੱਬਾ, ਇਹ ਸੁਣ ਕੇ ਹੀ ਕੰਬਣੀ ਛਿੜਦੀ ਹੈ। ਇੱਕ ਸ਼ਾਂਤਮਈ ਇਕੱਠ ਜਿਹੜਾ ਸਿਰਫ ਰਾਹਤ ਮੰਗ ਰਿਹਾ ਸੀ, ਆਪਣੇ ਹੱਕ ਮੰਗ ਰਿਹਾ ਸੀ, ਤੇ ਉਹਦੇ ਤੇ ਇੰਨਾ ਜ਼ੁਲਮ। ਤੇ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ, ਇਹ ਇਕੱਲੀ ਘਟਨਾ ਨਹੀਂ ਹੈ ਜਿੱਥੇ ਆਦਿਵਾਸੀ ਇਤਿਹਾਸ ਨੂੰ ਕਿਤਾਬਾਂ 'ਚੋਂ ਹਟਾਇਆ ਗਿਆ ਹੋਵੇ। ਡੂੰਗਰਪੁਰ ਦੀ ਸ਼ਹੀਦ ਬਾਲਿਕਾ ਕਾਲੀਬਾਈ ਭੀਲ, ਉਹਨਾਂ ਦਾ ਜ਼ਿਕਰ ਵੀ ਆਉਂਦਾ ਹੈ।
ਹਾਂਜੀ ਹਾਂਜੀ ਉਹ ਵੀ ਇੱਕ ਬਹੁਤ ਹੀ ਮਤਲਬ ਹੌਸਲਾ ਦੇਣ ਵਾਲੀ ਕਹਾਣੀ ਹੈ, ਪਰ ਦੁਖਦਾਈ ਵੀ, ਤੇ ਉਹਨੂੰ ਵੀ ਕੁਝ ਸਮਾਂ ਪਹਿਲਾਂ ਪਾਠਕ੍ਰਮ ਤੋਂ ਹਟਾਉਣ ਤੇ ਬਹੁਤ ਰੌਲਾ ਪਿਆ ਸੀ। ਕਾਲੀਬਾਈ ਸਿਰਫ ਤੇਰਾਂ ਸਾਲ ਦੀ ਬੱਚੀ ਸੀ, ਭੀਲ ਭਾਈਚਾਰੇ ਦੀ। ਉੱਨੀ ਸੌ ਸੰਤਾਲੀ ਦੀ ਗੱਲ ਹੈ। ਡੂੰਗਰਪੁਰ ਰਿਆਸਤ ਦਾ ਪਿੰਡ ਸੀ ਰਸਤਾਪਲ। ਉਸ ਵੇਲੇ ਰਿਆਸਤ ਨੇ ਹੁਕਮ ਦਿੱਤਾ ਸੀ ਕਿ ਸਕੂਲ ਬੰਦ ਕਰ ਦਿਓ, ਪਰ ਕਾਲੀਬਾਈ ਦੇ ਟੀਚਰ ਸਨ ਸਿੰਘਾ ਭਾਈ, ਉਹ ਹੁਕਮ ਨਹੀਂ ਮੰਨ ਰਹੇ ਸੀ, ਚੋਰੀ ਛਿਪੇ ਸਕੂਲ ਚਲਾ ਰਹੇ ਸੀ। ਜਦੋਂ ਪੁਲਿਸ ਉਹਨਾਂ ਨੂੰ ਫੜਨ ਆਈ ਤੇ ਟਰੱਕ ਨਾਲ ਬੰਨ੍ਹ ਕੇ ਘਸੀਟਣ ਲੱਗੀ, ਕੋਈ ਹੋਰ ਬੰਦਾ ਹਿੰਮਤ ਨਹੀਂ ਕਰ ਰਿਹਾ ਸੀ, ਪਰ ਉਹ ਨਿੱਕੀ ਜਿਹੀ ਕੁੜੀ ਕਾਲੀਬਾਈ ਭੱਜ ਕੇ ਗਈ ਤੇ ਦਾਤੀ ਨਾਲ ਉਹ ਰੱਸੀ ਵੱਢ ਦਿੱਤੀ ਜਿਸ ਨਾਲ ਉਹਦੇ ਗੁਰੂ ਨੂੰ ਬੰਨ੍ਹਿਆ ਹੋਇਆ ਸੀ। ਇਸ ਤੇ ਪੁਲਿਸ ਵਾਲੇ ਨੂੰ ਇੰਨਾ ਗੁੱਸਾ ਆਇਆ ਕਿ ਉਹਨਾਂ ਨੇ ਉਸ ਮਾਸੂਮ ਬੱਚੀ ਤੇ ਗੋਲੀਆਂ ਚਲਾ ਦਿੱਤੀਆਂ ਤੇ ਉੱਥੇ ਹੀ ਸ਼ਹੀਦ ਹੋ ਗਈ। ਉਹਦੀ ਕਹਾਣੀ ਮਤਲਬ ਪੜ੍ਹਾਈ ਲਈ ਲਗਨ, ਗੁਰੂ ਦਾ ਸਤਿਕਾਰ ਤੇ ਜ਼ੁਲਮ ਦੇ ਖਿਲਾਫ ਕਿੰਨੀ ਮਤਲਬ ਕਿੰਨੀ ਜ਼ਿਆਦਾ ਹਿੰਮਤ ਦੀ ਮਿਸਾਲ ਹੈ।
ਬੱਚੀ ਤੇ ਐਨੀ ਬਹਾਦਰੀ, ਸੱਚੀ ਇਹ ਕਹਾਣੀਆਂ ਤਾਂ ਬੱਚਿਆਂ ਲਈ, ਨੌਜਵਾਨਾਂ ਲਈ ਕਿੰਨੀ ਵੱਡੀ ਪ੍ਰੇਰਣਾ ਹੋ ਸਕਦੀਆਂ ਨੇ। ਇਹਨਾਂ ਨੂੰ ਹਟਾਉਣ ਪਿੱਛੇ ਕੀ ਕਾਰਨ ਹੋ ਸਕਦਾ ਹੈ? ਜਿਹੜੇ ਲੋਕ ਇਹਦੀ ਆਲੋਚਨਾ ਕਰ ਰਹੇ ਨੇ, ਉਹ ਕੀ ਕਹਿੰਦੇ ਨੇ? ਕੀ ਇਹ ਐਵੇਂ ਇਤਫਾਕ ਹੈ ਜਾਂ ਕੋਈ ਸੋਚੀ ਸਮਝੀ ਚਾਲ?
ਨਹੀਂ, ਜਿਹੜੇ ਆਲੋਚਕ ਨੇ, ਖਾਸ ਕਰਕੇ ਵਿਰੋਧੀ ਧਿਰ ਦੇ ਲੀਡਰ, ਉਹ ਤਾਂ ਇਹਨੂੰ ਬਿਲਕੁਲ ਵੀ ਇਤਫਾਕ ਨਹੀਂ ਮੰਨਦੇ। ਸਾਬਕਾ ਮੁੱਖ ਮੰਤਰੀ ਨੇ ਅਸ਼ੋਕ ਗਹਿਲੋਤ ਤੇ ਹੁਣ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਟੀਕਾ ਰਾਮ ਜੂਲੀ, ਉਹਨਾਂ ਦਾ ਤਾਂ ਸਾਫ਼ ਕਹਿਣਾ ਹੈ ਕਿ ਇਹ ਇੱਕ ਵੱਡੀ ਪਲੈਨਡ ਕੋਸ਼ਿਸ਼ ਹੈ। ਕਿਸ ਚੀਜ਼ ਦੀ?
ਆਦੀਵਾਸੀ ਭਾਈਚਾਰਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੀ ਜਿਹੜੀ ਬਹਾਦਰੀ ਹੈ, ਉਹਨਾਂ ਦੀ ਵਿਰਾਸਤ ਹੈ, ਉਸ ਨੂੰ ਲੋਕਾਂ ਦੀ ਯਾਦ ਚੋਂ ਮਿਟਾਉਣ ਦੀ ਕੋਸ਼ਿਸ਼। ਗਹਿਲੋਤ ਸਾਹਿਬ ਨੇ ਤਾਂ ਇਹ ਵੀ ਕਿਹਾ ਕਿ ਭਾਜਪਾ ਨੇ ਜਿਵੇਂ ਪੱਕਾ ਮਨ ਬਣਾ ਲਿਆ ਹੈ ਕਿ ਉਹ ਆਦੀਵਾਸੀਆਂ ਦੇ ਬਲੀਦਾਨ ਤੇ ਉਹਨਾਂ ਦੀਆਂ ਸ਼ਾਨਦਾਰ ਕਹਾਣੀਆਂ ਨੂੰ ਯਾਦਾਂ ਚੋਂ ਹਟਾ ਕੇ ਹੀ ਸਾਹ ਲੈਣਗੇ।
ਟੀਕਾਰਾਮ ਜੂਲੀ ਦੇ ਬਿਆਨ ਤਾਂ ਇਸ ਤੋਂ ਵੀ ਜ਼ਿਆਦਾ ਤਿੱਖੇ ਸੁਣੇ ਨੇ ਮੈਂ। ਉਹ ਤਾਂ ਇਸ ਨੂੰ ਇੱਕ ਵੱਡੇ ਪੈਟਰਨ, ਇੱਕ ਵੱਡੀ ਤਸਵੀਰ ਦਾ ਹਿੱਸਾ ਦੱਸ ਰਹੇ ਨੇ।
ਹਾਂ ਜੀ, ਟੀਕਾਰਾਮ ਜੂਲੀ ਨੇ ਤਾਂ ਬਹੁਤ ਸਖਤ ਸ਼ਬਦ ਵਰਤੇ ਨੇ। ਉਹਨਾਂ ਦਾ ਇਲਜ਼ਾਮ ਹੈ ਕਿ ਜਦੋਂ ਤੋਂ ਰਾਜਸਥਾਨ 'ਚ ਭਾਜਪਾ ਦੀ ਸਰਕਾਰ ਆਈ ਹੈ, ਉਦੋਂ ਤੋਂ ਲਗਾਤਾਰ ਜਿਹੜੇ ਸਾਡੇ ਮਹਾਪੁਰਸ਼ ਨੇ, ਸਾਡਾ ਇਤਿਹਾਸ ਹੈ, ਸੱਭਿਆਚਾਰਕ ਵਿਰਾਸਤ ਹੈ ਤੇ ਖਾਸ ਕਰਕੇ ਆਜ਼ਾਦੀ ਦੀ ਲੜਾਈ 'ਚ ਆਦੀਵਾਸੀਆਂ ਦਾ, ਹੋਰ ਪਛੜੇ ਵਰਗਾਂ ਦਾ ਜੋ ਯੋਗਦਾਨ ਹੈ, ਉਹਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਉਹਨਾਂ ਨੇ ਮਾਨਗੜ੍ਹ ਤੇ ਕਾਲੀਬਾਈ ਤੋਂ ਇਲਾਵਾ ਹੋਰ ਉਦਾਹਰਣਾਂ ਵੀ ਦਿੱਤੀਆਂ ਨੇ, ਜਿਵੇਂ ਜੋਤੀਬਾ ਫੂਲੇ ਜੀ, ਕਿੰਨਾ ਵੱਡਾ ਕੰਮ ਕੀਤਾ ਉਹਨਾਂ ਨੇ ਔਰਤਾਂ ਤੇ ਦਲਿਤਾਂ ਦੀ ਪੜ੍ਹਾਈ ਲਈ। ਉਹਨਾਂ ਬਾਰੇ ਇੱਕ ਚੈਪਟਰ ਰਾਜਸਥਾਨ ਯੂਨੀਵਰਸਿਟੀ ਦੇ ਪੋਲੀਟੀਕਲ ਸਾਇੰਸ ਦੇ ਸਿਲੇਬਸ ਚੋਂ ਹਟਾ ਦਿੱਤਾ। ਇਸੇ ਤਰ੍ਹਾਂ ਯੂਨੀਵਰਸਿਟੀ ਦੇ ਫਿਲਾਸਫੀ ਦੇ ਸਿਲੇਬਸ ਚੋਂ ਬੁੱਧ ਧਰਮ ਤੇ ਜੈਨ ਧਰਮ ਬਾਰੇ ਪੜ੍ਹਾਈ ਹਟਾਉਣ ਦੀਆਂ ਖਬਰਾਂ ਆਈਆਂ। ਇਹ ਤਾਂ ਸਾਡੀਆਂ ਕਿੰਨੀਆਂ ਪੁਰਾਣੀਆਂ ਤੇ ਅਹਿਮ ਵਿਚਾਰਧਾਰਾਵਾਂ ਨੇ। ਜੂਲੀ ਜੀ ਇਸ ਸਭ ਨੂੰ ਭਾਜਪਾ ਦੀ ਆਦੀਵਾਸੀਆਂ, ਦਲਿਤਾਂ ਤੇ ਪਛੜਿਆਂ ਪ੍ਰਤੀ ਘਟੀਆ ਮਾਨਸਿਕਤਾ ਤੇ ਨਫ਼ਰਤ ਭਰੀ ਸੋਚ ਦਾ ਸਬੂਤ ਦੱਸਦੇ ਨੇ। ਉਹ ਕਹਿੰਦੇ ਨੇ ਕਿ ਇਤਿਹਾਸ ਨਾਲ ਛੇੜਛਾੜ ਕਰਨੀ, ਸ਼ਹੀਦਾਂ ਦਾ ਅਪਮਾਨ ਕਰਨਾ ਤੇ ਕਮਜ਼ੋਰ ਲੋਕਾਂ ਨੂੰ ਹੋਰ ਪਿੱਛੇ ਧੱਕਣਾ, ਇਹੀ ਭਾਜਪਾ ਦੀ ਅਸਲੀ ਪਾਲਿਸੀ ਤੇ ਨੀਅਤ ਹੈ।
ਇਹ ਤਾਂ ਸੱਚੀ ਬਹੁਤ ਗੰਭੀਰ ਇਲਜ਼ਾਮ ਨੇ। ਕੀ ਸਰਕਾਰ ਵੱਲੋਂ ਕੋਈ ਜਵਾਬ ਆਇਆ ਇਸ ਤੇ? ਕੋਈ ਸਫਾਈ ਤੇ ਆਮ ਲੋਕਾਂ 'ਚ ਕੀ ਪ੍ਰਤੀਕਰਮ ਹੈ?
ਦੇਖੋ ਜੀ, ਸਰਕਾਰ ਵੱਲੋਂ ਤਾਂ ਹਾਲੇ ਤੱਕ ਕੋਈ ਠੋਸ ਜਵਾਬ ਸਾਹਮਣੇ ਨਹੀਂ ਆਇਆ। ਆਮ ਤੌਰ ਤੇ ਐਸੇ ਮਾਮਲਿਆਂ 'ਚ ਕਹਿ ਦਿੱਤਾ ਜਾਂਦਾ ਹੈ ਕਿ ਸਿਲੇਬਸ ਨੂੰ ਤਰਕਸੰਗਤ ਬਣਾ ਰਹੇ ਹਾਂ ਜਾਂ ਬੋਝ ਘਟਾ ਰਹੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ। ਪਰ ਜ਼ਮੀਨੀ ਪੱਧਰ ਤੇ ਲੋਕਾਂ 'ਚ ਪ੍ਰਤੀਕਿਰਿਆ ਕਾਫੀ ਤਿੱਖਾ ਹੈ। ਪ੍ਰਤਾਪਗੜ੍ਹ ਜ਼ਿਲ੍ਹਾ ਹੈ, ਉੱਥੇ ਇੱਕ ਜਥੇਬੰਦੀ ਹੈ ਭੀਲ ਪ੍ਰਦੇਸ਼ ਵਿਦਿਆਰਥੀ ਮੋਰਚਾ। ਉਹਨਾਂ ਨੇ ਵੱਡੇ ਮੁਜ਼ਾਹਰੇ ਕੀਤੇ ਨੇ, ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਦੇ ਪੁਤਲੇ ਵੀ ਸਾੜੇ ਨੇ। ਮੰਗ ਉਹੀ ਹੈ ਕਿ ਮਾਨਗੜ੍ਹ ਵਾਲਾ ਪਾਠ ਵਾਪਸ ਲਿਆਂਦਾ ਜਾਵੇ। ਕਾਂਗਰਸ ਦੇ ਇੱਕ ਹੋਰ ਲੀਡਰ ਨੇ, ਪ੍ਰਕਾਸ਼ ਮਈਡਾ, ਉਹਨਾਂ ਨੇ ਵੀ ਇੱਕ ਬੜੀ ਦਿਲਚਸਪ ਗੱਲ ਕਹੀ। ਕਹਿੰਦੇ ਇਹ ਕਿਹੋ ਜਿਹਾ ਉਲਟਫੇਰ ਹੈ ਕਿ ਇੱਕ ਪਾਸੇ ਤਾਂ ਸਰਕਾਰ ਆਦੀਵਾਸੀ ਇਲਾਕਿਆਂ 'ਚ ਪ੍ਰਧਾਨ ਮੰਤਰੀ ਦੇ ਦੌਰੇ ਕਰਵਾ ਰਹੀ ਹੈ ਉਹਨਾਂ ਦੀ ਵੋਟ ਲੈਣ ਲਈ, ਤੇ ਦੂਜੇ ਪਾਸੇ ਉਸੇ ਭਾਈਚਾਰੇ ਦਾ ਜਿਹੜਾ ਸ਼ਾਨਦਾਰ ਇਤਿਹਾਸ ਹੈ, ਉਸ ਨੂੰ ਕਿਤਾਬਾਂ 'ਚੋਂ ਮਿਟਾਇਆ ਜਾ ਰਿਹਾ ਹੈ। ਉਹਨਾਂ ਨੇ ਵੀ ਵੱਡੇ ਅੰਦੋਲਨ ਦੀ ਚੇਤਾਵਨੀ ਦਿੱਤੀ ਹੈ।
ਹੂੰ ਸਾਰੀ ਗੱਲ ਘੁੰਮ ਫਿਰ ਕੇ ਗੋਬਿੰਦ ਗੁਰੂ ਤੇ ਆ ਰਹੀ ਹੈ। ਉਹਨਾਂ ਬਾਰੇ ਥੋੜਾ ਹੋਰ ਜਾਣੀਏ। ਕੌਣ ਸਨ ਉਹ, ਕਿੱਥੋਂ ਦੇ ਸਨ?
ਹਾਂਜੀ, ਸੰਤ ਗੋਬਿੰਦ ਗੁਰੂ ਦਾ ਜਨਮ ਹੋਇਆ ਸੀ ਵੀਹ ਦਸੰਬਰ ਅਠਾਰਾਂ ਸੌ ਅਠਵੰਜਾ ਨੂੰ। ਡੂੰਗਰਪੁਰ ਜ਼ਿਲ੍ਹੇ ਦਾ ਪਿੰਡ ਹੈ ਬਾਂਸੀਆ, ਕਈ ਥਾਂ ਬੇੜੀਆ ਵੀ ਲਿਖਿਆ ਮਿਲਦਾ। ਉੱਥੇ ਇੱਕ ਬੰਜਾਰਾ ਪਰਿਵਾਰ 'ਚ ਜਨਮ ਹੋਇਆ ਸੀ। ਬੰਜਾਰਾ ਭਾਈਚਾਰਾ ਵੀ ਆਦੀਵਾਸੀ ਸਮੂਹਾਂ 'ਚ ਹੀ ਗਿਣਿਆ ਜਾਂਦਾ ਹੈ। ਤੇ ਜਿਸ ਮਾਨਗੜ੍ਹ ਪਹਾੜੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਬਾਂਸਵਾੜਾ ਜ਼ਿਲ੍ਹੇ 'ਚ ਪੈਂਦੀ ਹੈ। ਇਹ ਉਹ ਥਾਂ ਹੈ ਜਿੱਥੇ ਰਾਜਸਥਾਨ, ਮੱਧ ਪ੍ਰਦੇਸ਼ ਤੇ ਗੁਜਰਾਤ ਤਿੰਨਾਂ ਸੂਬਿਆਂ ਦੀਆਂ ਹੱਦਾਂ ਮਿਲਦੀਆਂ ਨੇ।
ਤੇ ਇਹ ਇਲਾਕਾ ਮੁੱਖ ਤੌਰ ਤੇ ਭੀਲ ਤੇ ਬੰਜਾਰਾ ਆਦੀਵਾਸੀਆਂ ਦਾ ਹੀ ਹੈ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਇਹ ਲੋਕ ਉਸ ਵੇਲੇ ਤਿੰਨ ਪਾਸਿਓਂ ਪਿਸ ਰਹੇ ਸਨ। ਉੱਥੋਂ ਦੇ ਸਾਮੰਤ ਯਾਨੀ ਜਾਗੀਰਦਾਰ, ਰਜਵਾੜੇ ਯਾਨੀ ਰਿਆਸਤਾਂ ਤੇ ਅੰਗਰੇਜ਼ ਸਰਕਾਰ, ਤਿੰਨੇ ਹੀ ਸ਼ੋਸ਼ਣ ਕਰ ਰਹੇ ਸਨ। ਇਹ ਲੋਕ ਜ਼ਿਆਦਾਤਰ ਅਨਪੜ੍ਹ ਸਨ, ਗਰੀਬ ਸਨ, ਭੋਲੇ ਸਨ ਤੇ ਹਰ ਕੋਈ ਉਹਨਾਂ ਦਾ ਫਾਇਦਾ ਉਠਾ ਰਿਹਾ ਸੀ।
ਤੇ ਮਾਨਗੜ੍ਹ ਕਤਲੇਆਮ ਤੋਂ ਬਾਅਦ ਗੋਬਿੰਦ ਗੁਰੂ ਜੀ ਦਾ ਕੀ ਬਣਿਆ?
ਮਾਨਗੜ੍ਹ ਦੇ ਸਾਕੇ ਤੋਂ ਬਾਅਦ ਜੀ ਗੋਵਿੰਦ ਗੁਰੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੇ ਮੁਕੱਦਮਾ ਚੱਲਿਆ ਦੇਸ਼ ਧਰੋਹ ਦਾ, ਬਗਾਵਤ ਦਾ। ਪਹਿਲਾਂ ਤਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਪਰ ਫਿਰ ਕਿਸੇ ਵਜ੍ਹਾ ਕਰਕੇ ਉਹ ਸਜ਼ਾ ਉਮਰ ਕੈਦ 'ਚ ਬਦਲ ਦਿੱਤੀ ਗਈ। ਉਹਨਾਂ ਨੇ ਕਾਫੀ ਲੰਬਾ ਸਮਾਂ ਜੇਲ੍ਹ ਕੱਟੀ। ਕੋਈ ਦਸ ਸਾਲ ਬਾਅਦ ਉੱਨੀ ਸੌ ਤੀਹ ਦੇ ਆਸ-ਪਾਸ ਉਹ ਰਿਹਾ ਹੋਏ। ਰਿਹਾਈ ਤੋਂ ਬਾਅਦ ਵੀ ਉਹ ਸਮਾਜ ਸੇਵਾ ਦੇ ਕੰਮਾਂ 'ਚ ਲੱਗੇ ਰਹੇ। ਇੱਕ ਸੰਸਥਾ ਸੀ ਭੀਲ ਸੇਵਾ ਸਦਨ ਝਾਲੋਦ, ਉਹਦੇ ਰਾਹੀਂ ਕੰਮ ਕਰਦੇ ਰਹੇ। ਤੇ ਉਹਨਾਂ ਦਾ ਦੇਹਾਂਤ ਹੋਇਆ ਤੀਹ ਅਕਤੂਬਰ ਉੱਨੀ ਸੌ ਇਕੱਤੀ ਨੂੰ, ਗੁਜਰਾਤ ਦਾ ਇੱਕ ਪਿੰਡ ਹੈ ਕੰਬੋਈ, ਉੱਥੇ। ਪਰ ਉਹਨਾਂ ਦੀ ਯਾਦ, ਉਹਨਾਂ ਦਾ ਕੰਮ ਅੱਜ ਵੀ ਜ਼ਿੰਦਾ ਹੈ। ਹਰ ਸਾਲ ਮੱਘਰ ਦੀ ਪੂਰਨਮਾਸ਼ੀ ਨੂੰ ਮਾਨਗੜ੍ਹ ਧਾਮ ਤੇ ਬਹੁਤ ਵੱਡਾ ਮੇਲਾ ਲੱਗਦਾ ਹੈ। ਲੱਖਾਂ ਦੀ ਗਿਣਤੀ 'ਚ ਆਦੀਵਾਸੀ ਸ਼ਰਧਾਲੂ ਆਉਂਦੇ ਨੇ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਤੋਂ ਤੇ ਗੋਬਿੰਦ ਗੁਰੂ ਨੂੰ ਯਾਦ ਕਰਦੇ ਨੇ।
ਸਾਰੀ ਗੱਲਬਾਤ ਸੁਣ ਕੇ ਨਾ ਇੱਕ ਗੱਲ ਤਾਂ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਸਕੂਲ ਦੀ ਕਿਤਾਬ 'ਚੋਂ ਕੋਈ ਪਾਠ ਹਟਾਉਣਾ ਜਾਂ ਪਾਉਣਾ, ਇਹ ਸਿਰਫ ਕੋਈ ਪੜ੍ਹਾਈ ਲਿਖਾਈ ਜਾਂ ਦਫ਼ਤਰੀ ਫੈਸਲਾ ਨਹੀਂ ਹੁੰਦਾ। ਇਹਦੇ ਪਿੱਛੇ ਬਹੁਤ ਡੂੰਘੇ ਸਿਆਸੀ, ਸਮਾਜਿਕ, ਸੱਭਿਆਚਾਰਕ ਮਤਲਬ ਹੁੰਦੇ ਨੇ। ਇਹ ਸਿਰਫ ਕਿਤਾਬ ਦੇ ਕੁਝ ਵਰਕਿਆਂ ਦਾ ਸਵਾਲ ਨਹੀਂ ਰਹਿ ਜਾਂਦਾ। ਇਹ ਤਾਂ ਇੱਕ ਪੂਰੇ ਭਾਈਚਾਰੇ ਦੀ ਪਛਾਣ ਦਾ ਸਵਾਲ ਬਣ ਜਾਂਦਾ ਹੈ। ਉਹਨਾਂ ਦੇ ਸੰਘਰਸ਼ ਦਾ, ਉਹਨਾਂ ਦੀ ਵਿਰਾਸਤ ਦਾ, ਉਹਨਾਂ ਦੇ ਨਾਇਕਾਂ ਦਾ ਸਵਾਲ ਬਣ ਜਾਂਦਾ ਹੈ।
ਬਿਲਕੁਲ ਸਹੀ ਨੁਕਤੇ ਤੇ ਪਹੁੰਚੇ ਹੋ ਤੁਸੀਂ। ਇਹ ਸਾਰਾ ਮਾਮਲਾ ਸਾਨੂੰ ਇੱਕ ਬਹੁਤ ਬੁਨਿਆਦੀ ਸਵਾਲ ਪੁੱਛਣ ਲਈ ਮਜਬੂਰ ਕਰਦਾ ਹੈ। ਉਹ ਸਵਾਲ ਇਹ ਹੈ ਕਿ ਇਤਿਹਾਸ ਆਖਿਰ ਲਿਖਿਆ ਕਿਵੇਂ ਜਾਂਦਾ ਹੈ? ਕੌਣ ਫੈਸਲਾ ਕਰਦਾ ਹੈ ਕਿ ਕਿਸ ਦਾ ਇਤਿਹਾਸ ਯਾਦ ਰੱਖਿਆ ਜਾਵੇਗਾ ਤੇ ਕਿਸ ਦੇ ਇਤਿਹਾਸ ਨੂੰ ਮਤਲਬ ਸਾਈਡ ਤੇ ਕਰ ਦਿੱਤਾ ਜਾਵੇਗਾ ਜਾਂ ਜਾਣਬੁੱਝ ਕੇ ਭੁਲਾ ਦਿੱਤਾ ਜਾਵੇਗਾ? ਤੇ ਇਹ ਸਵਾਲ ਉਹਨਾਂ ਭਾਈਚਾਰਿਆਂ ਲਈ ਹੋਰ ਵੀ ਜ਼ਿਆਦਾ ਅਹਿਮ ਹੋ ਜਾਂਦਾ ਹੈ ਜਿਹੜੇ ਇਤਿਹਾਸ 'ਚ ਹਮੇਸ਼ਾ ਹਾਸ਼ੀਏ ਤੇ ਰੱਖੇ ਗਏ ਨੇ, ਜਿਵੇਂ ਕਿ ਆਦੀਵਾਸੀ ਭਾਈਚਾਰੇ। ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੇ ਸੰਘਰਸ਼, ਉਹਨਾਂ ਦਾ ਯੋਗਦਾਨ, ਇਹਨਾਂ ਨੂੰ ਸਾਂਭਣਾ ਤੇ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਤਿਹਾਸ ਦੀ ਪੂਰੀ ਤਸਵੀਰ ਸਾਹਮਣੇ ਆ ਸਕੇ।
ਹਾਂ, ਕਿਉਂਕਿ ਜਿਵੇਂ ਆਪਾਂ ਹੁਣੇ ਗੱਲ ਕੀਤੀ, ਮਾਨਗੜ੍ਹ ਧਾਮ ਹੋਵੇ ਜਾਂ ਸ਼ਹੀਦ ਕਾਲੀਬਾਈ ਹੋਵੇ, ਇਹ ਸਿਰਫ ਬੀਤੇ ਵੇਲੇ ਦੀਆਂ ਘਟਨਾਵਾਂ ਨਹੀਂ ਹਨ। ਇਹ ਤਾਂ ਆਦੀਵਾਸੀਆਂ ਦੇ ਮਾਣ ਦਾ, ਉਹਨਾਂ ਦੇ ਸਵੈਮਾਣ ਦਾ, ਪੜ੍ਹਾਈ ਲਈ ਉਹਨਾਂ ਦੀ ਤੜਪ ਦਾ ਤੇ ਅੰਗਰੇਜ਼ੀ ਰਾਜ ਤੇ ਉੱਥੋਂ ਦੀਆਂ ਰਿਆਸਤਾਂ ਦੇ ਜ਼ੁਲਮ ਤੇ ਲੁੱਟ-ਖਸੁੱਟ ਦੇ ਖਿਲਾਫ ਲੜੇ ਗਏ ਇੱਕ ਲੰਬੇ ਸੰਘਰਸ਼ ਦਾ ਜਿਉਂਦਾ ਜਾਗਦਾ ਸਬੂਤ ਨੇ। ਤੇ ਜਦੋਂ ਇੰਨੇ ਅਹਿਮ ਨਿਸ਼ਾਨਾਂ ਨੂੰ, ਪ੍ਰਤੀਕਾਂ ਨੂੰ ਸਿਲੇਬਸ ਚੋਂ ਬਾਹਰ ਕੀਤਾ ਜਾਂਦਾ ਹੈ, ਤਾਂ ਸਵਾਲ ਉੱਠਣਾ ਤਾਂ ਕੁਦਰਤੀ ਹੈ ਕਿ ਕੀ ਇਹ ਉਸ ਵਿਰਾਸਤ ਨੂੰ ਕਮਜ਼ੋਰ ਕਰਨ ਜਾਂ ਮਿਟਾਉਣ ਦੀ ਕੋਈ ਸੋਚੀ ਸਮਝੀ ਕੋਸ਼ਿਸ਼ ਤਾਂ ਨਹੀਂ?
ਯਾਦ ਕਰਦੇ ਹਾਂ ਤਾਂ ਅਕਸਰ ਉਹਨਾਂ ਨੂੰ ਸਿਰਫ ਸ਼ਹੀਦ ਕਹਿ ਦਿੰਦੇ ਹੈ ਜਾਂ ਗੋਵਿੰਦ ਗੁਰੂ ਨੂੰ ਧਾਰਮਿਕ ਆਗੂ ਕਹਿ ਦਿੰਦੇ ਹੈ, ਪਰ ਕੀ ਇੰਨਾ ਕਾਫੀ ਹੈ? ਜਿਵੇਂ ਆਪਾਂ ਭਗਤ ਅੰਦੋਲਨ ਦੀ ਗੱਲ ਕੀਤੀ, ਗੋਵਿੰਦ ਗੁਰੂ ਸਿਰਫ ਅਧਿਆਤਮਿਕ ਗੁਰੂ ਨਹੀਂ ਸਨ, ਉਹ ਬਹੁਤ ਵੱਡੇ ਸਮਾਜ ਸੁਧਾਰਕ ਵੀ ਸਨ। ਉਹ ਸਫਾਈ ਦੀ ਗੱਲ ਕਰ ਰਹੇ ਸਨ, ਪੜ੍ਹਾਈ ਦੀ, ਨਸ਼ੇ ਛੱਡਣ ਦੀ, ਸਵਦੇਸ਼ੀ ਅਪਣਾਉਣ ਦੀ। ਨਾਲੇ ਉਸ ਵੇਲੇ ਦੇ ਠੋਸ ਆਰਥਿਕ ਮੁੱਦਿਆਂ ਤੇ ਲੜ ਰਹੇ ਸਨ, ਜਿਵੇਂ ਅਕਾਲ ਪੀੜਤਾਂ ਲਈ ਟੈਕਸ ਘਟਾਉਣਾ, ਬੇਗਾਰ ਖਤਮ ਕਰਨਾ, ਜਾਗੀਰਦਾਰਾਂ ਦੇ ਸ਼ੋਸ਼ਣ ਖਿਲਾਫ।
ਇਸੇ ਤਰ੍ਹਾਂ ਕਾਲੀਬਾਈ ਦੀ ਕੁਰਬਾਨੀ ਸਿੱਖਿਆ ਦੇ ਹੱਕ ਲਈ ਸੀ। ਤਾਂ ਸਵਾਲ ਇਹ ਉੱਠਦਾ ਹੈ ਕਿ ਸਾਨੂੰ ਇਤਿਹਾਸ ਦੇ ਇਹਨਾਂ ਪਾਤਰਾਂ ਨੂੰ ਸਿਰਫ ਉਹਨਾਂ ਦੀ ਸ਼ਹਾਦਤ ਲਈ ਯਾਦ ਰੱਖਣਾ ਚਾਹੀਦਾ ਹੈ, ਜਾਂ ਫਿਰ ਉਹਨਾਂ ਨੇ ਜਿਹੜਾ ਸਮਾਜਿਕ ਤੇ ਆਰਥਿਕ ਨਿਆਂ ਲਈ ਇੰਨਾ ਵੱਡਾ ਤੇ ਵਿਆਪਕ ਸੰਘਰਸ਼ ਕੀਤਾ, ਉਸ ਨੂੰ ਸਮਝਣਾ, ਉਸ ਤੋਂ ਸਿੱਖਣਾ ਤੇ ਉਸ ਨੂੰ ਅੱਜ ਦੇ ਜ਼ਮਾਨੇ 'ਚ ਦੇਖਣਾ, ਕੀ ਇਹ ਵੀ ਓਨਾ ਹੀ ਜ਼ਰੂਰੀ ਨਹੀਂ ਹੈ? ਮੇਰੇ ਖਿਆਲ 'ਚ ਇੱਕ ਅਜਿਹਾ ਸਵਾਲ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ।
ਧੰਨਵਾਦ ਸਾਥੀਓ, ਤੁਸੀਂ ਵੀਡੀਓ ਪੂਰੀ ਤਰ੍ਹਾਂ ਸੁਣੀ। ਤੁਸੀਂ ਜੁੜੇ ਰਹੋ EQUALITY AND JUSTICE Patiala YouTube channel ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।